ਦੋਸਤੋ, ਤੁਹਾਨੂੰ ਲੱਗਦਾ ਵੀ ਤੁਹਾਡੀ ਗੱਡੀ ਵੀ ਬਾਰ-ਬਾਰ ਇੰਜਨ ਕਰਵਾ ਰਹੇ ਹੈ ਤੇ ਰਿਜ਼ਲਟ ਨਹੀਂ ਮਿਲਦੇ, ਨੁਕਸ ਕਿੱਥੇ ਰਹਿ ਜਾਂਦਾ ਮਿਸਤਰੀ ਕੋਲੋਂ, ਉਹੀ ਦੱਸਦੇ ਆ ਬਾਈ ਜੀ, ਆਜੋ। ਧੋਣ ਤਾਂ ਹਰੇਕ ਬੰਦਾ ਹੀ ਜਾਣਦਾ, ਸੁਰਮਾ ਪਾਉਣ ਜਾਣਦਾ ਹਰੇਕ, ਮਟਕਾਉਣ ਜਾਣਦਾ ਕੋਈ ਕੋਈ। ਠੀਕ ਹੈ, ਇਸ ਵੀਡੀਓ ਵਿੱਚ ਦੱਸਾਂਗੇ ਨਾਲੇ ਤੁਸੀਂ ਮਿਸਤਰੀ ਕਿਵੇਂ ਬਣਨਾ ਹੈ ਤੇ ਨਾਲੇ ਮਿਸਤਰੀ ਤੋਂ ਕੰਮ ਕਿਵੇਂ ਕਰਾਉਣਾ ਹੈ। ਸੋ ਬਾਰ-ਬਾਰ ਇੰਜਨ ਕਰਵਾਈ ਜਾਂਦੇ ਆ, ਕਲੀਨਿੰਗ ਪ੍ਰੋਪਰ ਹੁੰਦੀ ਨਹੀਂ, ਤੁਹਾਡਾ ਨਵਾਂ ਸਮਾਨ ਉਹ ਫਿਰ ਪੁਰਾਣਿਆਂ ਵਰਗਾ ਉਵੇਂ ਹੀ ਹੋ ਜਾਂਦਾ ਹੈ, ਰਿਜ਼ਲਟ ਨਹੀਂ ਮਿਲਦੇ, ਮਿਸਿੰਗ ਕਰੀ ਜਾਂਦੀ ਹੈ, ਮੇਨ ਬਿਗਨ ਖਰਾਬ ਹੋ ਜਾਂਦੇ ਹੈ, ਆਇਲ ਪ੍ਰੈਸ਼ਰ ਦੀ ਲਾਈਟ ਜਗਦੀ ਰਹਿੰਦੀ ਹੈ। ਸੋ Preet Motors Moga, ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਵੀਡੀਓ ਵੇਖ ਕੇ ਆਪਣੀ ਰਾਏ ਜ਼ਰੂਰ ਦੱਸਿਓ। ਤੁਹਾਡੇ ਚੰਗੇ ਬੰਦਿਆਂ ਦੀ ਸੋਚ ਕਿੰਨੀ ਚੰਗੀ ਹੈ, ਤੁਹਾਡੀ ਰਾਏ ਤੇ ਡਿਪੈਂਡ ਕਰਦਾ ਹੈਗਾ, ਮਾਨਸਿਕਤਾ ਕਿੱਦਾਂ ਦੀ ਹੈਗੀ ਹੈ। ਜਿਹੜੇ ਚੰਗੇ ਵੀਰ ਕੰਮ ਨੂੰ, ਗੱਲ ਨੂੰ ਸਮਝ ਰਹੇ ਹੈ, ਕਮੈਂਟ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਆਜੋ, ਨੁਕਸ ਕਿਵੇਂ ਲੱਭੀਦਾ ਹੈ, ਕਿਵੇਂ ਸਮਝਾਈਦਾ ਹੈ, ਬੈਰਿੰਗ ਕਿਵੇਂ ਪਾ ਰਹੇ ਹੈ, ਸੀਲਾਂ ਕਿਵੇਂ ਪਾ ਰਹੇ ਹੈ, ਕਿਉਂ ਪਾਉਣੀਆਂ ਪੈ ਜਾਂਦੀਆਂ, ਲੋਕਾਂ ਨੂੰ ਮਿੱਟੀ ਕੱਢਣ ਦੀ ਆਦਤ ਕੀ ਪੈ ਗਈ ਹੈ, ਕਿਉਂ ਪੈ ਗਈ ਹੈ, ਕਿਉਂ ਲੇਬਰ ਨਹੀਂ ਲੈ ਕੇ ਰਾਜੀ। ਸੋ ਪਲੀਜ਼ ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ।
ਦੋਸਤੋ, ਆਪਣੇ ਕੋਲੇ ਗੱਡੀ ਆਈ ਹੈ ਜੀ, ਆਪਾਂ ਕਸਟਮਰ ਦੇ ਮੁਤਾਬਕ ਕੰਮ ਕਰਨਾ ਹੈ। ਓਵਰਹਾਲ ਇੰਜਨ ਕਰਵਾਇਆ ਇੱਕ ਸਾਲ ਪਹਿਲਾਂ। ਬੇਟਾ, ਗੱਡੀ ਸਟਾਰਟ ਕਰਿਓ। ਅਗਰ ਤੁਹਾਡੀ ਗੱਡੀ ਵੀ ਐਂ ਪਾਣੀ ਭੜਕਾਉਂਦੀ ਹੋਵੇ ਤੇ ਵੇਖਿਓ ਬਬਲਸ ਕਿੱਦਾਂ ਬਾਹਰ ਨਿਕਲ ਰਹੇ ਆ। ਰੇਡੀਏਟਰ ਦੀ ਹਾਲਤ ਬਹੁਤ ਮਾੜੀ ਹੈ, ਜੰਗਾਲ ਇਹਦੇ ਵਿੱਚ ਫੁੱਲ ਭਰਿਆ ਹੋਇਆ। ਜਿਹੜੀਆਂ ਜਿਹੜੀਆਂ ਚੀਜ਼ਾਂ 'ਚ ਦਿੱਕਤ ਹੈ, ਉਹ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਆਵਾਜ਼ਾਂ ਜਿਹੜੀਆਂ ਕੁਝ ਡਿਫਰੈਂਟ ਜਿਹੀਆਂ। ਏਸੀ ਬੰਦ ਕਰ ਦਿਓ ਬੇਟਾ, ਲਾਇਓ ਏਸੀ, ਏਸੀ ਲਾਇਓ। ਸਲੋ ਕਰ ਦਿਓ, ਏਸੀ ਤੇ ਲੋਡ ਚੱਕ ਨਹੀਂ ਰਹੀ। ਏਸੀ ਲਾਇਓ। ਗੱਡੀ ਧੜਕ ਵੀ ਰਹੀ ਆ। ਮੈਨੂੰ ਫੋਨ ਫੜਾ ਦੇ ਬੇਟਾ। ਆ ਲਓ ਜੀ, ਗੱਡੀ ਧੜਕ ਵੀ ਰਹੀ ਹੈ। ਕੂਲੈਂਟ ਦੀ ਥਾਂ ਤੇ ਕੀ ਹੈ? ਪਰਾਂ ਹੋ ਜਾ ਬੇਟਾ।
ਚਲਦੀ ਚਲਦੀ ਗੱਡੀ ਬੰਦ ਹੋ ਜਾਂਦੀ ਹੈ। ਹਾਲਤ ਤੁਹਾਡੇ ਸਾਹਮਣੇ ਹੈ। ਅਸੀਂ ਤਾਂ ਇਕੱਲਾ ਇਹਦਾ ਗੈਸਕਟ ਪਾਉਣਾ ਹੈ। ਕਸਟਮਰ ਨੂੰ ਅਸੀਂ ਸਮਝਾ ਚੁੱਕੇ ਹਾਂ। ਉਹ ਕਹਿੰਦੇ, ਬਾਈ ਜੀ ਤੁਸੀਂ ਸਾਨੂੰ ਬਸ ਦੱਸ ਦਿਓ। ਠੀਕ ਹੈ ਜੀ, ਦੋ ਗੱਲਾਂ ਹੈ, ਕਸਟਮਰ ਦੇ ਬਜਟ ਮੁਤਾਬਕ ਕੰਮ ਹੈ ਜਾਂ ਮੇਰੇ ਕੰਮ ਬਜਟ ਮੁਤਾਬਕ ਹੈ, ਦੋਨੇ ਗੱਲਾਂ ਹੈ। ਕਿਉਂਕਿ ਬਹੁਤ ਸਾਰੇ ਦੋਸਤ ਸਾਨੂੰ ਰਾਏ ਦਿੰਦੇ ਨੇ। ਦੋਸਤੋ, ਜੇ ਸਾਨੂੰ ਹੀ ਰਾਏ ਦੇਣੀ ਹੈ ਤੇ ਇੰਨੀ ਦੂਰ ਆਉਣ ਦਾ ਫਾਇਦਾ ਕੀ? ਕਮੈਂਟ ਤਾਂ ਦੇਖੋ, ਉਹ ਅਕਾਲ ਪੁਰਖ ਤੋਂ ਡਰ ਕੇ ਕਹਿੰਦੇ ਆ, ਉਹਨਾਂ ਦੀ ਕੋਈ ਪਰਵਾਹ ਨਹੀਂ ਮੰਨਦੇ। ਚੰਗੇ ਮਾੜੇ ਆਉਂਦੇ ਰਹਿੰਦੇ ਆ, ਪਰ ਦੁਨੀਆ ਨੂੰ ਗੱਡੀ ਲੈਣ ਵੇਲੇ ਸੋਚਣਾ ਚਾਹੀਦਾ ਹੈ। ਜੇ ਮਿਡਲ ਕਲਾਸ ਹੈ ਤਾਂ ਮੈਂ ਸਮਝਦਾ ਉਹ ਗੱਡੀ ਨਾ ਲਵੇ, ਠੀਕ ਹੈ ਨਾ? ਬਹੁਤ ਸਾਰੀ ਸਮੱਸਿਆ ਜਿਹੜੀ ਰੇਡੀਏਟਰ ਦੇ ਵਿੱਚ ਹਾਲਤ ਵੇਖੋ ਕੀ ਹੈ, ਆਹ ਲਓ, ਆਹ ਲਓ। ਕਿਉਂਕਿ ਕੋਈ ਬੰਦਾ ਸਮਝਣ ਨੂੰ ਤਿਆਰ ਨਹੀਂ। ਜਦੋਂ ਇਹ ਹੈੱਡ ਗੈਸਕਟ ਇਹਦੇ ਲਈ ਪੱਟ ਲਈ ਤੇ ਇਹਦੇ ਸਲੀਬਾਂ 'ਚ ਕਿੰਨਾ ਫਰਕ ਹੈ, ਕਸਟਮਰ ਨੇ ਕਰਾਉਣਾ ਕਿ ਨਹੀਂ ਕਰਾਉਣਾ ਕੁਝ ਨਹੀਂ ਪਤਾ, ਪਰ ਆਪਾਂ ਇਹਨੂੰ ਜਿਵੇਂ ਕਸਟਮਰ ਚਾਹੂਗਾ ਉਹਦੇ ਮੁਤਾਬਕ ਚੱਲਾਂਗੇ। ਅਸੀਂ ਆਪਣੇ ਮੁਤਾਬਕ ਵੀ ਚੱਲ ਕੇ ਦੇਖ ਲਿਆ, ਕਿਉਂ ਪਾਈਏ ਮਾੜਾ ਫਿੱਕਾ? ਕਿਉਂਕਿ ਮੈਂ ਸਮਝਦਾ ਵੀ ਸਮਾਜ ਨੂੰ ਸਮਝਾਉਣਾ ਮੇਰੇ ਵੱਸ ਨਹੀਂ ਹੈ, ਨਾ ਮੈਂ ਸਮਝਾ ਸਕਦਾ। ਬੇਟਾ ਜੀ, ਇਹਦਾ ਹੈੱਡ ਪੱਟਣਾ ਸ਼ੁਰੂ ਕਰੋ। ਇਸ ਥਾਂ ਤੋਂ ਗੈਸਕਟ ਸੜ ਗਿਆ ਜੀ, ਕੰਡੀਸ਼ਨ ਦੇਖੋ ਕੀ ਹੈ। ਅੱਛਾ, ਹੈੱਡ ਗੈਸਕਟ ਆਲਰੇਡੀ ਸੜਿਆ ਹੋਇਆ, ਇੰਜਨ ਹੋਇਆ ਹੋਇਆ। ਆ ਲੈ, ਇਹ ਜਿਹੜਾ ਵਾਲ ਲੀਕ ਕਰਦਾ ਪਿਆ ਹੈ, ਅਗਰ ਤਿੰਨ ਸਿਲੰਡਰ ਗੱਡੀ ਹੈ, ਦੋ ਸਿਲੰਡਰ ਚੱਲ ਰਹੇ ਹੈ, ਇੱਕ ਸਿਲੰਡਰ ਦੀ ਏਅਰ ਹੀ ਲੀਕ ਕਰਦੀ ਹੈ, ਇਹਦੀ ਪਾਵਰ ਕਿੱਥੋਂ ਬਣੂ? ਭਾਊ ਜੀ, ਪਾਵਰ ਤੇ ਲਿਆਓ ਕਰਾ ਇੱਥੇ। ਆ ਲਓ, ਹੁਣ ਪੂਰਾ।
ਸੋ ਦੋਸਤੋ, ਵਾਲ ਵੀ ਲੀਕ ਕਰਦੇ ਪਏ ਆ, ਬਾਰ-ਬਾਰ ਇੰਜਨ ਕਰੀ ਜਾਂਦੇ ਆ, ਸਲੀਬਾਂ ਵੀ ਹਾਲਤ ਉਹੋ ਜਿਹੀ ਪਈ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਕਚਰੇ ਇੰਨੇ ਜ਼ਿਆਦਾ ਹੈ, ਤੁਹਾਡਾ ਇੰਜਨ ਚੱਲੂਗਾ ਕਿਵੇਂ? ਵਿੱਚੋਂ ਸਲੈਂਸਰ ਦੀ ਮਿੱਟੀ ਵੀ ਕੱਢ ਲਈ। ਆਪਾਂ ਕੰਮ ਕਾਹਦੇ ਵਾਸਤੇ ਕਰਦੇ ਹਾਂ? ਕੰਮ ਕਰਦੇ ਹਾਂ ਦਰਗੁਜ਼ਰ ਲਈ। ਇਨਸਾਨੀਅਤ ਤੌਰ ਤੇ ਜਿਹੜੀ ਚੀਜ਼ ਅੱਜ ਮੈਂ ਦੱਸਣੀ ਚਾਹੁੰਦਾ, ਵਾਲ ਡਾਊਨ ਨੇ, ਵਾਲਾਂ ਦੀਆਂ ਡਿਗਰੀਆਂ ਡਾਊਨ ਨੇ। ਐਵੇਂ ਮਕੈਨਿਕ ਕੋਲੇ ਕਿਰਸਾਈਆਂ ਨਾ ਕਰਿਆ ਕਰੋ, ਤਰਲੇ ਨਾ ਮਾਰਿਆ ਕਰੋ। ਜੇ ਆਪਾਂ ਗੱਡੀ ਲਈ ਹੈ ਨਾ, ਇਹ ਤਰਲਿਆਂ ਨਾਲ ਨਹੀਂ ਚੱਲਦੀ, ਇਹ ਸਮਾਨ ਨਾਲ ਚੱਲਦੀ ਹੈ। ਜ਼ਿਆਦਾਤਰ ਲੋਕ ਨਾ ਕਮੈਂਟ ਪਾਉਂਦੇ ਹੁੰਦੇ, ਬਾਈ ਮਹਿੰਗਾ ਬਹੁਤ ਹੈ, ਅਸੀਂ ਫਲਾਣੇ ਤੋਂ ਸ਼ਾਕਰ ਕਰਾਏ, ਉਹਨੇ 3000 ਚ ਹੀ ਕਰਤੇ 20,000 ਵਾਲੇ ਸ਼ਾਕਰ। ਉਹ ਵੀਰੇ, ਮੈਂ ਹਰੇਕ ਵੀਡੀਓ ਦੇ ਵਿੱਚ ਬੜਾ ਪ੍ਰੋਪਰ ਸਮਝਾਉਣਾ ਹੁੰਦਾ। ਇਸ ਗੱਡੀ ਦੇ ਅਸੀਂ ਬੈਰਿੰਗ ਵੀ ਪਾਏ ਗੇਅਰ ਦੇ, ਸੀਲਾਂ ਵੀ ਪਾਈਆਂ, ਵੈਲਡਿੰਗ ਵੀ ਹੋਇਆ, ਬੜਾ ਕੁਝ ਦੇਖੋਗੇ ਐਂਡ ਦੇ ਉੱਤੇ ਸਮਾਨ ਅਸੀਂ ਕਿੰਨਾ ਕੁਝ ਪਾਇਆ ਤੇ ਕਸਟਮਰ ਦੇ ਮੂਹਰੇ ਸਾਰਾ ਕੁਝ ਰੱਖ ਦਿੱਤਾ। ਅਸੀਂ ਕਿਹੜਾ ਆਪਦੇ ਕੋਲੇ ਰੱਖਣਾ। ਸੋ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਹੈ ਸੱਜਣੋ, ਜੇ ਪਿਆਰ ਕਰਦੇ ਹੋ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ, ਸਾਡਾ ਵੀ ਰੁਜ਼ਗਾਰ ਇਸੇ ਨਾਲ ਹੀ ਜੁੜਿਆ ਹੋਇਆ ਹੈ, ਠੀਕ ਹੈ। ਇਹਦੇ ਚੋਂ ਸਲੈਂਸਰ ਚੋਂ ਮਿੱਟੀ ਕੱਢ ਲਈ, ਲੇਬਰ ਮੰਗ ਕੇ ਲਓ, ਬਾਈ ਨੂੰ ਆਦਤ ਆ ਵੀ ਲੇਬਰ ਮੰਗ ਕੇ ਲੈਣੀ ਹੈ, ਠੀਕ ਹੈ। ਆਸੇ ਪਾਸੇ ਨਿਗਾਹ ਨਹੀਂ ਮਾਰਨੀ, ਨਾ ਉਧਰ ਝਾਕਣਾ, ਪਰ ਜਿਹੜੇ ਝਾਕਦੇ ਆ ਉਹ ਫਿਰ ਗਲਤ ਕਮੈਂਟ ਵੀ ਪਾਉਂਦੇ ਆ। ਸੋ ਤੁਹਾਡਾ ਧੰਨਵਾਦ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਸਾਰੀ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਕੰਮ ਕਿਵੇਂ ਲੱਗਿਆ, ਸਫਾਈ ਕਿਵੇਂ ਕਰੀਦੀ ਹੈ ਬਾਈ ਜੀ, ਕਚਰਾ ਰਹਿ ਕਿਵੇਂ ਜਾਊਗਾ। ਕੈਮੀਕਲ ਖੂਬ ਸਾਰਾ ਸਾਰੀਆਂ ਗੈਲਰੀਆਂ ਵਿੱਚ ਦੀ ਕੱਢੀਦਾ, ਠੀਕ ਹੈ। ਅਸੀਂ ਤਾਂ ਧੋ ਧੋ ਕੇ ਇੰਜਨ ਵੀ ਕਮਲਾ ਕਰਦਾ, ਉਹ ਵੀ ਕਹਿੰਦਾ ਬਾਈ ਛੱਡ ਦੇ ਯਾਰ, ਬਹੁਤ ਠੰਡ ਲੱਗਣ ਲੱਗ ਪਈ ਆ ਹੁਣ ਤਾਂ।
ਹੁਣ ਬਾਈ ਜੀ, ਆਪਾਂ ਸਾਰੇ ਦਾ ਸਾਰਾ ਇੰਜਨ ਤਿਆਰ ਹੋਇਆ ਤੁਹਾਨੂੰ ਦਿਖਾਵਾਂਗੇ। ਇਹਦੀ ਕਲੀਨਿੰਗ ਤੁਸੀਂ ਚੈੱਕ ਕਰ ਲਓ, ਕਚਰੇ ਰਹਿ ਕਿਵੇਂ ਜਾਣਗੇ, ਇੰਜਨ ਚੱਲੂਗਾ ਕਿਵੇਂ ਨਹੀਂ, ਇੰਜਨ ਕਰਾਉਣ ਵਾਲਾ ਪ੍ਰੋਪਰ ਬਣਿਆ ਰਵੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੁਣ ਗੇਅਰ ਦੇ ਬੈਰਿੰਗ ਤੇ ਬਾਕੀ ਸਾਰਾ ਕੁਝ ਦਿਖਾ ਦਿੰਦੇ।
ਦੋਸਤੋ, ਬੈਰਿੰਗ ਸਾਰੇ ਖਰਾਬ ਹੈ। ਆਪਾਂ ਇਹ ਬੈਰਿੰਗ ਇਸ ਕਰਕੇ ਪਾ ਰਹੇ ਹਾਂ ਬਈ ਖੋਲ੍ਹਿਆ ਤਾਂ ਅਸੀਂ ਇੱਕ ਸੀਲ ਵਾਸਤੇ ਸੀ, ਇਹਦੀ ਸੀਲ ਖਰਾਬ ਸੀ, ਪਰ ਬੈਰਿੰਗ ਆਪਾਂ ਸਾਰੇ ਦੇ ਸਾਰੇ ਨਵੇਂ ਪਾ ਰਹੇ ਹਾਂ। ਦੇਖੋ, ਜਦੋਂ ਕੰਮ ਕਰ ਰਹੇ ਹਾਂ ਨਾ, ਤਾਂ ਬੜੀਆਂ ਸਾਰੀਆਂ ਸਮੱਸਿਆ ਹੁੰਦੀਆਂ। ਆ ਜਾਓ, ਜਿਹਦੇ ਕਰਕੇ ਕਲੱਚ ਪਲੇਟ ਦੇ ਵਿੱਚ ਤੇਲ ਚਲਾ ਗਿਆ। ਕਿਸੇ ਵਿਅਕਤੀ ਨੇ ਇਹਦਾ ਵੈਲਡਿੰਗ ਕਰਵਾਇਆ। ਵੈਲਡਿੰਗ ਵਾਸਤੇ ਗੇਅਰ ਖੋਲ੍ਹਣਾ ਪਊਗਾ, ਕਿਉਂਕਿ ਉੱਪਰ ਲੱਗਿਆ ਹੋਇਆ ਵੈਲਡਿੰਗ ਪ੍ਰੋਪਰ ਹੋ ਨਹੀਂ ਸਕਦਾ। ਅਸੀਂ ਆਹ ਸੀਲਾਂ ਵੀ ਪਾਤੀਆਂ, ਆਹ ਸੀਲਾਂ ਵੀ ਪਾਤੀਆਂ, ਠੀਕ ਹੈ ਜੀ। ਬੈਰਿੰਗ ਹੈ ਜਿਹੜੇ, ਇਹ ਸਾਰੇ ਆਪਣੇ ਕੋਲੇ ਪਏ ਹੈਗੇ। ਐਕਚੁਅਲੀ ਦੇ ਵਿੱਚ ਜਦੋਂ ਕੋਈ ਵੀ ਕੰਮ ਕਰਦੇ ਆ, ਉਦੋਂ ਜੇ ਪ੍ਰੋਪਰ ਚੇਨ ਦੇ ਮੁਤਾਬਕ ਕੰਮ ਕਰੀਏ ਤੇ ਕਾਸਟਿੰਗ ਵੱਧਦੀ ਹੈ। ਜੇ ਕਾਸਟਿੰਗ ਵੱਧਦੀ ਹੈ ਤਾਂ ਬਜਟ ਹਿਲਦਾ ਹੈ। ਸੋ ਆਪਾਂ ਇਹ ਪੂਰੇ ਦਾ ਪੂਰਾ ਗੇਅਰ ਨੂੰ ਫਿੱਟ ਕਰ ਰਹੇ ਹਾਂ, ਜਿਹੜੇ ਬੈਰਿੰਗ ਪੈ ਰਹੇ ਉਹ ਪਾ ਵੀ ਰਹੇ ਹਾਂ। ਜੀ ਦੋਸਤੋ, ਬੈਰਿੰਗ ਪੈ ਗਿਆ ਤੇ ਆਪਾਂ ਇਹਦੀ ਕਰ ਰਹੇ ਹਾਂ ਫਿਟਿੰਗ। ਤੇ ਹੁਣ ਤੁਸੀਂ ਦੇਖ ਲਓ ਵੀ ਪੂਰਾ ਪ੍ਰੋਪਰ ਇਹਨੂੰ ਕਲੀਨ ਕਰ ਚੁੱਕੇ ਹਾਂ ਆਪਾਂ। ਸੋ ਰਾਡਾਂ ਨੂੰ ਲਾ ਰਹੇ ਹਾਂ ਤੇਲ, ਫਿਰ ਕਰਦੇ ਹਾਂ ਆਪਾਂ ਇਹਦੀ ਫਿਟਿੰਗ। ਮੇਕ ਸ਼ੋਰ ਕਰੋ, ਵੀਡੀਓ ਹੋਰ ਵੀ ਬਹੁਤ ਚੰਗੀਆਂ ਆਉਣਗੀਆਂ। ਮਕੈਨਿਕ ਭਰਾ ਚਾਹੇ ਨਹੀਂ ਸ਼ਾਬਾਸ਼ ਦਿੰਦੇ, ਕੋਈ ਗੱਲ ਨਹੀਂ, ਤੇ ਕੰਮ ਤਾਂ ਸਿੱਖ ਰਹੇ ਹੋ ਨਾ ਤੁਸੀਂ। ਇਹ ਦੋਸਤੋ, ਸ਼ੁਰੂਆਤ ਆਪਾਂ ਕਿੱਥੋਂ ਕਰ ਰਹੇ ਹਾਂ? ਬੇਟਾ ਨੇੜੇ ਆ ਜਾਓ। ਸ਼ੁਰੂਆਤ ਸਭ ਤੋਂ ਪਹਿਲਾਂ ਜੀ ਕੰਮ ਦੀ ਕੁਆਲਿਟੀ ਦੀ ਗੱਲ ਕਰਾਂਗੇ। ਜਦੋਂ ਸਸਤੇ ਦੇ ਚੱਲਦੇ ਆ, ਕੀ ਸਮਾਜ 'ਚ ਹੋ ਰਿਹਾ ਹੈ, ਇਹ ਤੁਸੀਂ ਦੱਸਣਾ, ਮੈਂ ਅੱਜ ਕੁਝ ਨਹੀਂ ਕਹੂੰਗਾ, ਠੀਕ ਹੈ ਨਾ? ਇਹ ਕੌਣ ਜ਼ਿੰਮੇਵਾਰ ਹੈ? ਠੀਕ ਹੈ ਜੀ, ਆਪਾਂ ਗੱਡੀ ਦਾ ਕੀਤਾ ਇੰਜਨ ਓਵਰਹਾਲ। ਗੱਡੀ ਦੀ ਕੰਡੀਸ਼ਨ ਸਾਰੀ ਬੇਟਾ ਦਿਖਾ ਦਿਓ, ਕਿੰਨੀ ਕਲੀਨਿੰਗ ਹੋ ਚੁੱਕੀ ਹੈ। ਕਲੱਚ ਪਲੇਟਾਂ ਵੀ ਲਿਆਓ, ਗੇਅਰ ਦਾ ਕੰਮ ਵੀ ਕੀਤਾ, ਠੀਕ ਹੈ। ਆ ਜਾਓ ਬੇਟਾ, ਆ ਲਓ। ਬੈਰਿੰਗ ਸਾਰੇ ਦੇ ਸਾਰੇ ਦਾਗੀ ਸੀ, ਆਪਾਂ ਬੈਰਿੰਗ ਨਵੇਂ ਪਾਏ ਜੀ, ਪਿਸਟਨ ਨਵੇਂ ਪਾਏ। ਇਸ ਤੋਂ ਇਲਾਵਾ ਗੱਡੀ ਹੀਟ ਅਪ ਹੋਈ ਸੀ ਨਾ, ਕਨੈਕਟਿੰਗ ਰਾਡਾਂ ਦੇ ਵਿੱਚ ਪੀਸ ਡਿੱਗ ਰਹੇ ਸੀ ਤੇ ਇਹਨਾਂ ਦੇ ਵਿੱਚ ਬੁਸ਼ ਨਹੀਂ ਲੱਗੇ ਹੁੰਦੇ ਮੈਟਲ ਦੇ, ਤੇ ਪਿੰਨਾਂ ਲੂਜ਼ ਸੀ, ਆਪਾਂ ਇਹ ਵੀ ਚੇਂਜ ਕਰਤੀਆਂ। ਅਸੀਂ ਮਹਿੰਗੇ ਕਿਉਂ ਹੋ ਜਾਂਦੇ ਆ ਜੀ? ਆਪਾਂ ਐਲਬੋ ਬਦਲ ਰਹੇ ਹਾਂ, ਜੰਗਾਲ ਪੈ ਗਿਆ। ਇਸ ਤੋਂ ਇਲਾਵਾ ਅਸੀਂ ਪ੍ਰੋਪਰ ਮੇਜਰ ਸਰਵਿਸ ਕੀਤੀ, ਥਰੋਟਲ ਬਾਡੀ ਕਲੀਨ ਕੀਤੀ। ਜਦੋਂ ਅਸੀਂ ਇੰਜਨ ਓਵਰਹਾਲ ਕਰਦੇ ਹਾਂ, ਅਸੀਂ ਇੱਕ ਇੱਕ ਪਾਰਟ ਨੂੰ ਚੈੱਕ ਕਰਦੇ ਹਾਂ। ਕਲੱਚ ਪਲੇਟ ਫਿੱਟ ਹੋ ਗਈ, ਤੇਲ ਆਇਆ ਹੋਇਆ ਸੀ ਇਹਦੇ 'ਚ, ਤੇਲ ਆਇਆ ਸੀ। ਇੱਕ ਛੋਟੀ ਜਿਹੀ ਸੀਲ ਕਰਕੇ ਗੇਅਰ ਖੋਲ੍ਹਿਆ। ਜਦੋਂ ਗੇਅਰ ਖੋਲ੍ਹਿਆ, ਅਸੀਂ ਵੀਡੀਓ ਬਣਾਈ ਹੋਈ ਹੈ, ਉਹਦੀ ਹਾਲਾਤ ਕਿਹੋ ਜਿਹੇ ਸੀ। ਸੁੱਚਾਂ ਅਸੀਂ ਨਵੀਆਂ ਪਾਈਆਂ, ਠੀਕ ਹੈ ਜੀ। ਹੁਣ ਪਹਿਲਾਂ ਕਿਤੇ ਡਿਸਟ੍ਰੀਬਿਊਟਰ ਦਾ ਕੰਮ ਹੋਇਆ, ਇਹਦਾ ਹਾਲ ਵੇਖੋ ਕੀ ਕੀਤਾ ਪਿਆ। ਆਹ ਲਓ, ਜਦੋਂ ਗੱਡੀ ਵਾਸ਼ ਕਰਾਓਗੇ, ਇਹਦੇ ਵਿੱਚ ਦੀ ਪਾਣੀ ਪਊ, ਰਬੜਾਂ ਹੀ ਕਿਸੇ ਨੇ ਕੱਢ ਲਈਆਂ, ਠੀਕ ਹੈ ਜੀ। ਕੱਪ ਇਹਦਾ ਟੁੱਟਿਆ ਪਿਆ ਹੈ, ਵਾਇਰਾਂ ਇਹਦੀਆਂ ਖਰਾਬ ਹੈ, ਪਲੱਗ ਇਹਦੇ ਅਸੀਂ ਪਾਵਾਂਗੇ। ਫਿਰ ਹੋ ਗਿਆ ਨਾ ਪ੍ਰੀਤ ਬਾਈ ਮਹਿੰਗਾ। ਆ ਬੇਟਾ ਟਾਈਮਿੰਗ ਦਿਓ ਕਿੱਟ। ਹੁਣ ਆਹ ਟਾਈਮਿੰਗ ਕਿੱਟ ਆਪਾਂ ਪਾ ਰਹੇ ਹੈਗੇ ਆ, ਆਹ ਬੈਰਿੰਗ ਪਾ ਰਹੇ ਆ ਅਸੀਂ, ਬੈਲਟ ਪਾ ਰਹੇ ਆ, ਹੋ ਗਏ ਨਾ ਅਸੀਂ ਮਹਿੰਗੇ। ਅੱਛਾ, ਇਸ ਤੋਂ ਇਲਾਵਾ ਜੋ ਜੋ ਕੰਮ ਹੋਣਾ ਹੁੰਦਾ ਹੈ, ਆ ਪੈਕਿੰਗਾਂ ਪਾ ਰਹੇ ਆ, ਤਾਂ ਪਾ ਰਹੇ ਆ, ਟਾਪਾ ਪਾ ਰਹੇ ਆ, ਕਿਉਂ ਪਾ ਰਹੇ ਆ? ਇਹ ਸਾਰਾ ਚੀਜ਼ਾਂ ਐਕਚੁਅਲੀ 'ਚ ਖਰਾਬ ਸੀਗੀਆਂ। ਪੁਰਾਣਾ ਵੀ ਟਾਪਾ ਬੇਟਾ ਚੱਕ ਲਿਓ ਸਾਹਮਣੇ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਕੰਮ ਦੀ ਕੁਆਲਿਟੀ ਨੂੰ ਸਮਝਣਾ ਸਿੱਖੀਏ ਤੇ ਜ਼ਿਆਦਾ ਬੈਟਰ ਹੈ, ਕਿਉਂਕਿ ਸਸਤੇ ਦੇ ਚੱਲਦਿਆਂ ਅਸੀਂ ਮਕੈਨਿਕ ਉਹ ਡਿਸਾਈਡ ਕਰ ਲੈਂਦੇ ਹਾਂ ਜਿਹੜਾ ਲੇਬਰਾਂ ਘੱਟ ਦੇ ਦਿੰਦਾ ਹੈ ਤੇ ਜਿੰਨੀ ਕੁ ਉਹਨੂੰ ਨੌਲੇਜ ਹੁੰਦੀ ਉਹ ਕੰਮ ਕਰ ਦਿੰਦਾ। ਹੁਣ ਮੈਂ ਇਹਦੀ ਗੱਡੀ ਦਾ ਚੈਂਬਰ ਵੀ ਬਦਲਿਆ, ਠੀਕ ਹੈ ਜੀ। ਤੁਸੀਂ ਕਹੋਗੇ ਬਾਈ ਇਹਨੂੰ ਚੈਂਬਰ ਨੂੰ ਕੀ ਹੋਇਆ? ਕਿਸੇ ਨੇ ਚੈਂਬਰ ਚਾਰ ਵਾਰੀ ਇੰਜਨ ਹੋਇਆ ਤੇ ਮਾਰ ਮਾਰ ਸੱਟਾਂ ਇਹਦਾ ਫੇਸ ਖਰਾਬ ਕੀਤਾ ਪਿਆ, ਆਹ ਦੇਖੋ, ਠੀਕ ਹੈ। ਹੁਣ ਮੈਂ ਤਾਂ ਇਹਨੂੰ ਪਾ ਹੀ ਰਿਹਾ, ਅੰਦਰ ਵੀ ਦੇਖੋ ਹਾਲਤ ਇਹਦੀ ਵਿੰਗਾ ਹੈ। ਮੈਂ ਤਾਂ ਇਹਨੂੰ ਤਾਂ ਪਾ ਰਿਹਾ ਵੀ ਭਾਈ ਇਹ ਕੰਮ ਕੀਤਾ ਲੀਕੇਜ ਨਾ ਹੋਵੇ। ਹੁਣ ਇਹਦਾ ਰੇਡੀਏਟਰ ਖਰਾਬ ਹੈ, ਮੈਂ ਰੇਡੀਏਟਰ ਵੀ ਬਦਲੂੰਗਾ। ਹੋ ਗਿਆ ਨਾ ਮੈਂ ਮਹਿੰਗਾ। ਐਕਚੁਅਲੀ ਚ ਕਸਟਮਰ ਨੂੰ ਇਹ ਲੱਗਦਾ ਹੈ ਵੀ ਇਹ ਫੂਕ ਮਾਰਿਆ ਕੰਮ ਹੋ ਜੂ। ਮੈਂ ਹਰ ਆਡੀਅੰਸ ਨੂੰ ਇਹ ਦੱਸਣਾ ਚਾਹੁੰਦਾ ਹੈ ਵੀ ਭਾਈ ਅਸੀਂ ਕੰਮ ਦੀ ਕੁਆਲਿਟੀ ਤੇ ਬਰੀਕੀ ਤੱਕ ਜਾਂਦੇ ਹਾਂ। ਜਿਵੇਂ ਗੱਡੀ ਤੁਹਾਡੀ ਨਵੀਂ ਹੈ, ਨਵਿਆਂ ਵਾਂਗੂ ਚੱਲੇ ਤੇ ਨਵਿਆਂ ਦੇ ਤਰੀਕੇ ਨਾਲ ਕੰਮ ਹੋਊਗਾ। ਮੇਰੀ ਇੱਥੇ ਲੇਬਰ ਦਾ ਹੱਕ ਵੀ ਵੱਧ ਬਣਦਾ ਹੈ। ਪਹਿਲਾਂ ਹਾਲਤ ਇਹ ਸੀ। ਹੁਣ ਕਿਸੇ ਨੇ ਤਿੰਨ ਵਾਰੀ ਇੰਜਨ ਬੰਨ੍ਹਿਆ ਤੇ ਤਿੰਨੇ ਵਾਰੀ ਟਾਪਾ ਨਹੀਂ ਬਦਲਿਆ। ਬੇਟਾ ਟਾਪਾ ਦਿਓ, ਟਾਪਾ ਦਿਓ ਬੇਟਾ। ਠੀਕ ਹੈ, ਕਿਸੇ ਨੇ ਆ ਪੈਕਿੰਗਾਂ ਅਧੂਰੀਆਂ ਜਿਹੀਆਂ ਛੇੜਤੀਆਂ, ਅਸੀਂ ਸਾਰਾ ਕੁਝ ਕਰਤਾ। ਫਿਰ ਅਸੀਂ ਤਾਂ ਬਾਈ ਜੀ ਮਕੈਨਿਕ ਆਪੇ ਮਹਿੰਗੇ ਹੋ ਗਏ। ਸੋ ਮੈਂ ਰਿਜ਼ਲਟ ਲੈਣਾ ਚਾਹੁੰਦਾ ਤੇ ਰਿਜ਼ਲਟ ਦੇਣਾ ਚਾਹੁੰਦਾ। ਮੇਰੇ ਕੋਲੇ ਉਹੀ ਵਿਅਕਤੀ ਆਵੇ ਜਿਹੜਾ ਗੱਲ ਸਮਝਦਾ ਹੈ। ਅਗਲਾ ਕਹਿੰਦਾ ਜੀ ਮਕੈਨਿਕ ਨੇ ਕਰਤਾ ਜੀ। ਬਾਈ ਜੀ ਮਕੈਨਿਕ ਵੀ ਕਰ ਦਿੰਦੇ ਆ, ਮੈਂ ਉਹਨਾਂ ਵੱਲੋਂ ਵੀ ਤੁਹਾਡੇ ਤੋਂ ਮਾਫੀ ਮੰਗਦਾ ਕਿਉਂਕਿ ਮਕੈਨਿਕਾਂ ਨੂੰ ਇਹ ਲੱਗਦਾ ਹੈ ਵੀ ਬਾਈ ਮੈਂ ਗਾਹਕ ਕਿੰਨੇ ਕੁ ਮੋੜੀ ਜਾਵਾਂ। ਜੇ ਗਾਹਕ ਹਰੇਕ ਨੂੰ ਮੋੜੀ ਜਾਵੇ ਤੇ ਬਾਈ ਜਿਹੜੇ ਇੰਨੇ ਚੇਲੇ ਚਪਟੇ, ਉਹ ਵਿਚਾਰਾ ਖਰਚਾ ਕਿੱਥੋਂ ਕੱਢੇ? ਉਹ ਆਪਦੀ ਬਿਜਲੀ ਦਾ ਬਿੱਲ ਤੇ ਘਰ ਦੇ ਜਵਾਕਾਂ ਦੀਆਂ ਫੀਸਾਂ ਕਿੱਥੋਂ ਕੱਢੇ? ਮੈਨੂੰ ਵੀ ਲੋਕ ਕਹਿ ਦਿੰਦੇ ਬਾਈ ਤੂੰ ਤਾਂ ਭਜਾ ਦੇਣਾ, ਜਵਾਕਾਂ ਦੀ ਫੀਸ ਨਹੀਂ ਦੇਣੀ। ਬਾਈ ਜੀ ਮੈਂ ਫੀਸ ਦੇਣੀ ਹੈ, ਬੈਰਿੰਗ ਨਵਾਂ ਪਾ ਰਿਹਾ, ਬੈਰਿੰਗ ਨੇ ਆਵਾਜ਼ ਨਹੀਂ ਕਰਨੀ, ਇੰਜਨ ਦੀ ਸਾਊਂਡ ਸੋਹਣੀ ਹੋ ਜਾਣੀ ਹੈ। ਹੁਣ ਅਲਟਰਨੇਟਰ ਬੇਟਾ ਦਿਓ, ਅਲਟਰਨੇਟਰ ਦਾ ਬੈਰਿੰਗ ਵੀ ਚੈੱਕ ਕਰਾਂਗੇ, ਠੀਕ ਹੈ ਜੀ। ਇਸ ਕਰਕੇ ਜਿਹੜਾ ਹਲਕਾ ਕੰਮ ਕਰਾਉਣਾ ਚਾਹੁੰਦਾ ਉਹ ਮੇਰੇ ਕੋਲ ਬੇਸ਼ੱਕ ਦੀ ਨਾ ਆਵੇ, ਠੀਕ ਹੈ, ਮੈਨੂੰ ਕੋਈ ਗੱਲ ਨਹੀਂ।
ਬੈਰਿੰਗ ਠੀਕ ਹੈ। ਸੋ ਜਦੋਂ ਕੰਮ ਦੀ ਕੁਆਲਿਟੀ ਲੈਣੀ ਹੈ, ਕਸਟਮਰ ਨੂੰ ਪਤਾ ਹੈ ਵੀ ਮੇਰੀ ਗੱਡੀ 'ਚ ਹੈ ਕੀ ਹੈ। ਕਸਟਮਰ ਨੂੰ ਇਹ ਵੀ ਪਤਾ ਵੀ 24 ਕੈਰਟ ਗੋਲਡ ਦਾ ਰੇਟ ਕੀ ਆ, ਠੀਕ ਹੈ ਨਾ? ਜਦੋਂ ਕਿਸੇ ਚੀਜ਼ ਦਾ ਮੁੱਲ ਨਹੀਂ ਮਿਲਦਾ, ਅੱਜ ਕਿਸਾਨ ਵੀ ਇਸੇ ਕਰਕੇ ਧਰਨਾ ਦਿੰਦੇ ਆ ਨਾ, ਉਹਨਾਂ ਦੀ ਬੀਜੀ ਹੋਈ ਫਸਲ ਦਾ ਮੁੱਲ ਉਹ ਨਹੀਂ ਲਾਉਂਦੇ ਤੇ ਵਪਾਰੀ ਉਹਨੂੰ ਚਾਰ ਗੁਣਾ ਮਹਿੰਗਾ ਵੇਚਦਾ। ਮੈਂ ਤਾਂ ਇੱਕ ਇੱਕ ਚੀਜ਼ ਦਾ ਫਰਕ ਜਿਹੜਾ ਕੱਢ ਕੇ ਦਿਖਾਈ ਜਾਂਦਾ। ਮੈਂ ਤੇ ਮਿਹਨਤ ਖੂਬ ਕੀਤੀ ਹੈ ਤੇ ਜਿੰਨੀ ਮਿਹਨਤ ਕੀਤੀ ਮੈਂ ਮਿਹਨਤ ਮੰਗ ਰਿਹਾ। ਇਦੂੰ ਅੱਧੇ ਇੰਜਣ ਵੀ ਪੈਸੇ 'ਚ ਕਰ ਦਿੰਦੇ ਆ ਲੋਕ। ਜੋ ਕਰਦੇ ਆ ਆਪਣੇ ਨੂੰ ਕੋਈ ਮਤਲਬ ਨਹੀਂ, ਆਪਾਂ ਪੁਰਾਣਾ ਸਮਾਨ ਡੱਬਾ ਲਾਈਦਾ, ਵਿੱਚ ਰੱਖੀਦਾ। ਸੋ ਹਜੇ ਵੀ ਕਿਸੇ ਨੂੰ ਨਹੀਂ ਸਮਝ ਆਈ ਤਾਂ ਬੇਸ਼ੱਕ ਦੀ ਮੇਰੇ ਤੱਕ ਪਹੁੰਚ ਨਾ ਬਣਾਵੇ। ਇਹਦੇ ਵਿੱਚੋਂ ਮਿੱਟੀ ਕੱਢ ਲਈ ਅਗਲੇ ਨੇ 10,000 ਦੀ, ਆਪਦੀ ਤਾਂ ਲੇਬਰ ਸਸਤੀ ਕਰ ਲਈ, ਗਾਹਕ ਖਸਮਾਂ ਨੂੰ ਖਾਂਦਾ। ਕਿਉਂ ਖਾਂਦਾ ਭਾਈ? ਮੰਗ ਕੇ ਅੜ ਕੇ ਲੈ ਲਓ। ਅੱਜ ਸਾਡੇ 'ਚ ਗਿਰਾਵਟ ਇਹੀ ਆਈ ਹੈ। ਗੁਰੂ ਸਾਹਿਬ ਵੀ ਸਾਨੂੰ ਇਹੀ ਕਹਿੰਦੇ ਆ, ਜਬ ਤੱਕ ਖਾਲਸਾ ਰਹੇ ਨਿਆਰਾ, ਤੇਗ ਦਿਊ ਮੈਂ ਸਾਰਾ, ਜਬ ਕਰੇਗਾ ਵਿਪਰਨ ਕੀ ਰੀਤ, ਮੈਂ ਨਾ ਕਰੂੰ ਏਕੀ ਪ੍ਰਤੀਤ। ਮੈਂ ਤਾਂ ਵੀਰ ਜੀ ਉਹਨਾਂ ਸ਼ਬਦਾਂ ਨੂੰ ਮੰਨਦਾ। ਮੇਰੇ ਕੋਲੇ ਬੇਸ਼ੱਕ ਦੀ ਇਹਨਾਂ ਸ਼ਬਦਾਂ ਨੂੰ ਸੁਣ ਕੇ ਬੇਸ਼ੱਕ ਦੀ ਕੋਈ ਬੰਦਾ ਨਾ ਆਵੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੰਨਾ ਸਮਾਨ ਜਿਹੜਾ ਪਿਸਟਨ, ਕਨੈਕਟਿੰਗ ਰੋਡਾਂ, ਕਨੈਕਟਿੰਗ ਸਭ ਕੁਝ ਬਣਾ ਚੁੱਕਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇੰਜਨ ਪਹਿਲੇ ਕਿੰਨੇ ਵਾਰੀ ਕਰਵਾਇਆ ਇਹਦਾ?
ਇੰਜਣ ਭਾਜੀ ਤਿੰਨ ਵਾਰੀ ਹੋਇਆ ਇਹਦਾ ਜੀ।
ਕੀ ਜ਼ਰੂਰਤ ਪੈ ਗਈ ਸੀ?
ਬਸ ਇਦਾਂ ਹੀ, ਹੁਣ ਪਤਾ ਨਹੀਂ ਕਿੱਥੇ ਕਮੀ ਰਹਿ ਜਾਂਦੀ ਸੀ, ਮਤਲਬ ਕਦੇ ਉਹ ਸਮਾਨ 'ਚ ਕਹਿ ਲਓ ਪ੍ਰੋਬਲਮ ਸੀ।
ਜਿੰਨਾ ਹੁਣ ਤੁਹਾਡੇ ਕਲੱਚ ਬੈਰਿੰਗਾਂ ਦਾ, ਗੇਅਰ ਦੇ ਬੈਰਿੰਗਾਂ ਦਾ, ਚੈਂਬਰ,
ਇੱਥੋਂ ਤੱਕ ਹੱਥ ਹੀ ਨਹੀਂ ਮਾਰਿਆ ਕਿਸੇ ਨੇ ਅੱਗੇ।
ਹੁਣ ਅਗਲਾ ਕਹਿੰਦਾ ਵੀ ਬਾਈ ਜੀ ਇਹ ਗਲਤ ਹੋ ਗਿਆ। ਤੁਸੀਂ ਜਿੰਨਾ ਅੱਜ ਬਿੱਲ ਬਣਿਆ, ਅੱਗੇ ਇੰਨਾ ਬਿੱਲ ਬਣ ਜਾਂਦਾ ਸੀ?
ਹਾਂਜੀ, ਨਹੀਂ ਬਣਦਾ ਜੀ।
ਆ ਬਾਈ ਜੀ, ਕਨੈਕਟਿੰਗ ਰਾਡਾਂ ਤਿੱਕਰ ਤੇ ਪਾਈਪਾਂ ਤਿੱਕਰ ਤੁਹਾਡੇ ਸਾਹਮਣੇ ਚੀਜ਼ਾਂ ਪਈਆਂ।
ਹਾਂਜੀ।
ਤਿੰਨੇ ਕਨੈਕਟਿੰਗ ਰਾਡਾਂ, ਪੈਰ, ਚੈਂਬਰ, ਜਿੰਨੇ ਚਿਰ ਬਾਈ ਜੀ ਸਮਾਨ ਨਹੀਂ ਪਊਗਾ ਤੇ ਚੱਲ ਜੂਗਾ?
ਹਾਂਜੀ। ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਜੇ ਕਣਕ ਜ਼ਿਮੀਂਦਾਰ ਦਾਣਾ ਚੰਗਾ ਨਹੀਂ ਵਿੱਚ ਪਾਊਗਾ, ਕੀ ਉਹ ਉਮੀਦ ਕਰ ਲੂਗਾ ਵੀ ਬੂਟਾ ਵੱਡਾ ਹੋ ਜਾਊਗਾ?
ਉਹ ਤਾਂ ਫਿਰ ਉਹੋ ਜਿਹਾ ਹੀ ਝਾੜ ਆਉਣਾ ਅਗਾੜੀ।
ਹੈਪੀ ਹੋ? ਕਿਹੜਾ ਪਿੰਡ ਆ ਤੁਹਾਡਾ?
ਆਪਣਾ ਹੀ ਚੱਕ ਤਾਰੇ ਵਾਲਾ ਜੀ।
1500 ਕਿਲੋਮੀਟਰ ਤੱਕ ਤਾਂ ਬਾਈ ਜੀ ਉਹਨੂੰ ਨਾਰਮਲ ਰੱਖਣਾ।
ਠੀਕ ਹੈ ਜੀ।
1500 ਤੋਂ ਬਾਅਦ ਤੇਲ ਪਵਾਉਣਾ। ਫਿਰ ਭਲਾ ਦੀ 80 ਚਲਾਓ ਜਾਂ 90 ਚਲਾਓ।
ਠੀਕ ਹੈ ਜੀ। ਠੀਕ ਹੈ ਜੀ, ਓਕੇ।
ਫੈਨ ਤੁਹਾਡਾ ਚੱਲਦਾ ਕਰਤਾ।
ਜੀ।
ਜਿਹੜੀਆਂ ਚੀਜ਼ਾਂ ਅਸੀਂ ਦਿਖਾਉਣੀਆਂ ਤੇ ਜਿਹੜੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਉਹ ਤੁਸੀਂ ਇੰਜਣ ਦੀ ਲਾਈਫ ਲੈਣੀ ਹੈ, ਮੈਂ ਨਹੀਂ ਲੈਣੀ।
ਹਾਂਜੀ।
ਮੈਂ ਤਾਂ ਹੁਣ ਤੁਹਾਨੂੰ ਪੱਖੇ ਚੱਲਦੇ ਕਰਕੇ ਤੇ ਪਾਈਪਾਂ ਹਰ ਇੱਕ ਚੀਜ਼ ਦੇਤੀਆਂ।
ਜੀ ਜੀ।
ਜੇ ਕੋਈ ਇਹ 'ਚ ਕਮੀ ਆਉਂਦੀ ਹੈ, ਪਾਣੀ ਲੀਕੇਜ ਦੀ, ਹਰ ਤੀਜੇ ਚੌਥੇ 150 ਕਿਲੋਮੀਟਰ ਬਾਅਦ ਰੈਗੂਲਰ ਵੇਖਣਾ ਹੈ।
ਹੂੰ। ਹੂੰ। ਠੀਕ।
ਜਿਵੇਂ ਬਿਮਾਰ ਬੰਦੇ ਨੂੰ ਆਪਾਂ 5-4 ਦਿਨ ਵੇਖਦੇ ਨਾ ਕਿ ਬਾਈ ਜੀ ਇਹ ਚੋਣ ਕੋਈ ਬੀਪੀ ਵੱਧਦਾ ਘਟਦਾ, ਉਹ ਕਮੀਆਂ ਤਾਂ ਨਹੀਂ, ਉਹ ਕਮੀਆਂ ਤੁਸੀਂ ਦੇਖਣੀਆਂ, ਇਹ ਕਮੀਆਂ ਮੇਰੇ ਤੇ ਨਹੀਂ ਛੱਡਣੀਆਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਹੀਂ, ਉਹ ਤਾਂ ਹੈ ਹੀ ਹੈ ਜੀ।
ਠੀਕ ਹੈ ਜੀ,
ਤੇਲ ਪਾਣੀ ਤਾਂ ਚੈੱਕ ਕਰਨਾ ਹੀ ਪਊਗਾ ਜੀ। ਹਾਂਜੀ।
Thank you.